ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਘਰ ਵਿੱਚ ਇੱਕ ਰਸੋਈ ਬਣੀ ਹੋਈ ਹੈ, ਕਿਚਨ ਬਣਿਆ ਹੋਇਆ ਹਰ ਘਰ ਵਿੱਚ, ਜਿੱਥੇ ਅਸੀਂ ਖਾਣਾ ਬਣਾਉਂਦੇ ਹਾਂ। ਹਰ ਘਰ ਵਿੱਚ ਚਾਰ ਪੰਜ ਫੁੱਟ ਜਗ੍ਹਾ ਚਾਹੀਦੀ ਹੈ ਜਿੱਥੇ ਬੈਠ ਕੇ ਜਾਪ ਕਰਨਾ ਚਾਹੀਦਾ ਹੈ। ਉਹ ਵੀ ਇੱਕ ਰਸੋਈ ਹੈ ਜਿੱਥੇ ਆਤਮਾ ਦਾ ਭੋਜਨ ਬਣਾਉਣਾ ਚਾਹੀਦਾ ਹੈ, ਬਲਕਿ ਸਿਮਰਨ ਕਰਨਾ ਚਾਹੀਦਾ ਹੈ। ਉੱਥੇ ਬੈਠ ਕੇ ਵਾਹਿਗੁਰੂ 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 ਦਾ ਜਾਪ ਹੋਣਾ ਚਾਹੀਦਾ ਹੈ। ਰੋਜ਼ ਅਗਰ ਉੱਥੇ ਜਾਪ ਹੋਵੇ, ਉਹ ਜਗ੍ਹਾ ਪਵਿੱਤਰ ਹੋ ਜਾਵੇਗੀ, ਉਹ ਜਗ੍ਹਾ ਇੰਨੀ ਮਹਾਨ ਹੋ ਜਾਵੇਗੀ, ਅਗਰ ਸ਼ੈਤਾਨ ਵੀ ਉੱਥੇ ਆ ਕੇ ਬੈਠੇ, ਉਸ ਦੀ ਰਸਨਾ ਵਿੱਚੋਂ ਵੀ ਵਾਹਿਗੁਰੂ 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 ਜਪਣਾ ਸ਼ੁਰੂ ਹੋ ਜਾਵੇਗਾ। ਉਹ ਜਗ੍ਹਾ ਦਾ ਇੰਨਾ ਅਸਰ ਹੋਵੇਗਾ। ਅਗਰ ਘਰ ਵਿੱਚ ਜਾਪ ਨਹੀਂ ਤਾਂ ਉਹ ਇੰਨਾ ਲਾਭਕਾਰੀ ਨਹੀਂ ਹੈ। ਇੱਕ ਉਦਾਹਰਨ ਵਜੋਂ ਮੈਂ ਆਪ ਜੀ ਨੂੰ ਦੱਸਾਂਗਾ। ਇੱਕ ਵਾਰੀ ਦੀ ਗੱਲ ਹੈ, ਇੱਕ ਕਿਸਾਨ ਜ਼ਮੀਨ ਵਿੱਚ ਹਲ ਚਲਾਇਆ, ਖਾਦ ਵੀ ਪਾਈ, ਚਾਰੇ ਪਾਸੇ ਵਾੜ ਵੀ ਕਰ ਦਿੱਤੀ। ਪੰਦਰਾਂ ਵੀਹ ਦਿਨ ਲੰਘ ਗਏ, ਪਰ ਜ਼ਮੀਨ ਵਿੱਚ ਕੁਝ ਉੱਗਿਆ ਨਹੀਂ, ਕੁਝ ਪੈਦਾ ਨਹੀਂ ਹੋਇਆ। ਉਹ ਕਿਸਾਨ ਕਿਸੇ ਸਿਆਣੇ ਬਜ਼ੁਰਗ ਨੂੰ ਬੁਲਾ ਕੇ ਲਿਆਇਆ, ਕਹਿੰਦਾ ਕਿ ਮੇਰੀ ਜ਼ਮੀਨ ਵਿੱਚ ਕੁਝ ਉੱਗਿਆ ਨਹੀਂ। ਉਹ ਸਿਆਣਾ ਬੰਦਾ ਆਖਣ ਲੱਗਾ, ਤੂੰ ਜ਼ਮੀਨ ਨੂੰ ਵਾਹਿਆ ਸੀ? ਕਿਸਾਨ ਆਖਣ ਲੱਗਾ, ਤਿੰਨ ਵਾਰ ਵਾਹਿਆ ਸੀ। ਤਿੰਨ ਵਾਰੀ ਜ਼ਮੀਨ ਨੂੰ ਵਾਹਿਆ ਸੀ, ਜ਼ਮੀਨ ਵਿੱਚ ਵੱਤਰ ਸੀ। ਕਿਸਾਨ ਕਹਿੰਦਾ ਕਿ ਮੈਂ ਪਾਣੀ ਵੀ ਲਾਇਆ ਸੀ। ਤੂੰ ਖਾਦ ਪਾਈ ਸੀ? ਕਿਸਾਨ ਕਹਿੰਦਾ, ਹਾਂ, ਖਾਦ ਵੀ ਪਾਈ ਹੈ। ਸੁਹਾਗਾ ਫੇਰਿਆ ਸੀ? ਕਿਸਾਨ ਕਹਿੰਦਾ, ਹਾਂ, ਮੈਂ ਸੁਹਾਗਾ ਵੀ ਫੇਰਿਆ ਸੀ। ਅੱਛਾ, ਫਿਰ ਤੂੰ ਬੀਜ ਪਾਇਆ ਸੀ? ਕਿਸਾਨ ਕਹਿੰਦਾ, ਨਹੀਂ, ਬੀਜ ਨਹੀਂ ਪਾਇਆ ਸੀ। ਜੇ ਬੀਜ ਨਹੀਂ ਪਾਇਆ ਤਾਂ ਸਾਰੀ ਮਿਹਨਤ ਵਿਅਰਥ ਚਲੀ ਗਈ, ਖਾਦ ਪਾਣੀ ਵਿਅਰਥ, ਪਾਣੀ ਦਿੱਤਾ ਵਿਅਰਥ, ਬੀਜ ਪਾਇਆ ਜੇ ਨਹੀਂ ਤਾਂ ਸਾਰਾ ਕੁਝ ਵਿਅਰਥ ਹੈ। ਗੁਰਦੁਆਰੇ ਜਾ ਕੇ ਸੇਵਾ ਕਰਨੀ, ਕਥਾ ਕੀਰਤਨ ਸੁਣਨਾ, ਸਭ ਕੁਝ ਵਿਅਰਥ ਚਲਾ ਗਿਆ। ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਦਾ ਜਾਪ ਕਰਨਾ ਇਸ ਤਰ੍ਹਾਂ ਹੈ ਜਿਵੇਂ ਖੇਤ ਵਿੱਚ ਬੀਜ ਪਾਉਣਾ। ਜੇਕਰ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਦਾ ਜਾਪ ਨਹੀਂ ਕਰਨਾ, ਫਿਰ ਇੰਝ ਹੈ ਜਿਵੇਂ ਖਾਦ ਪਾਈ, ਸੁਹਾਗਾ ਮਾਰਿਆ, ਪਾਣੀ ਦਿੱਤਾ, ਪਰ ਬੀਜ ਨਹੀਂ ਪਾਇਆ, ਤਾਂ ਸਭ ਕੁਝ ਵਿਅਰਥ ਹੈ। ਜੇ ਗੁਰਦੁਆਰੇ ਆਉਣ ਵਾਲਾ ਬੰਦਾ ਕਰੋਧੀ ਹੈ, ਤਾਂ ਜਿਹੜਾ ਗੁਰਦੁਆਰੇ ਨਹੀਂ ਆਉਂਦਾ ਉਹ ਵੀ ਕਰੋਧੀ ਹੈ। ਜੇ ਗੁਰਦੁਆਰੇ ਨਾ ਆਉਣ ਵਾਲਾ ਬੰਦਾ ਠੱਗ ਹੈ, ਤਾਂ ਜਿਹੜਾ ਬੰਦਾ ਗੁਰਦੁਆਰੇ ਆਉਂਦਾ ਹੈ ਉਹ ਵੀ ਠੱਗ ਹੈ। ਗੁਰਦੁਆਰੇ ਆਉਣ ਵਾਲਾ ਬੰਦਾ ਅਤੇ ਗੁਰਦੁਆਰੇ ਨਾ ਆਉਣ ਵਾਲਾ ਬੰਦਾ, ਇਹਨਾਂ ਦੋਨਾਂ ਵਿੱਚ ਕੋਈ ਫਰਕ ਨਹੀਂ। ਫਰਕ ਸਿਰਫ ਇੰਨਾ, ਇੱਕ ਹੀ ਇੱਕ ਚੱਲਦਾ ਹੀ ਨਹੀਂ ਅਤੇ ਦੂਸਰਾ ਚੱਲ ਕੇ ਕਿਸੇ ਮੰਜ਼ਿਲ 'ਤੇ ਪਹੁੰਚਿਆ ਹੀ ਨਹੀਂ। ਮੈਂ ਤੁਹਾਨੂੰ ਇੱਕ ਗੱਲ ਦੱਸ ਦੇਵਾਂ, ਜੋ ਵਾਹਿਗੁਰੂ ਦੀ ਧੁਨ ਹੈ, ਵਾਹਿਗੁਰੂ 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 ਜਾਪ ਕਰਨਾ, ਇਹ ਤੁਹਾਨੂੰ ਦਸਮ ਦਵਾਰ ਤੱਕ ਲੈ ਕੇ ਜਾਵੇਗਾ। ਇਸ ਲਈ ਵਾਹਿਗੁਰੂ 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 ਦਾ ਜਾਪ ਕਰਨਾ ਚਾਹੀਦਾ ਹੈ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।